ਵਾਅਦੇ ਕਰਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ।
SKM ਦੇ ਸੱਦੇ ਤੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਹੈ। ਤਸਵੀਰਾਂ ਨੇ sangrur ਦੀਆਂ, ਜਿੱਥੇ ਪਿੰਡ ਮਾਹਲਾ ਤੋਂ ਖਨੌਰੀ ਸਰਹੱਦ ਤੱਕ ਕਰੀਬ 40 ਕਿਲੋਮੀਟਰ ਲੰਬਾ ਵਿਸ਼ਾਲ ਟਰੈਕਟਰ ਮਾਰਚ ਕੀਤਾ ਗਿਆ। ਟਰੈਕਟਰ ਮਾਰਚ ਤੋਂ ਬਾਅਦ WTO ਦੇ ਵਿਰੋਧ ਦੇ ਵਿੱਚ 20 ਫੁੱਟ ਉੱਚਾ ਪੁਤਲਾ ਬਣਾ ਕੇ ਫੂਕਿਆ ਗਿਆ ਤੇ ਅੰਦੋਲਨ ਦੌਰਾਨ ਜਾਨ ਗਵਾਉਣ ਵਾਲੇ ਕਿਸਾਨਾਂ ਨੂੰ ਯਾਦ ਕੀਤਾ ਗਿਆ। ਪ੍ਰਦਰਸ਼ਨਕਾਰੀ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਤੇ ਕਿਸਾਨ ਵਿਰੋਧੀ ਫੈਸਲੇ ਲੈ ਰਹੀ ਹੈ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਜੇਕਰ ਸਰਕਾਰ ਨੇ ਕਿਸਾਨਾਂ ਦੀ ਸੁਣਵਾਈ ਨਾ ਕੀਤੀ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਹਾਂਜੀ, ਕੀ ਨਾਮ ਆ?
ਮੇਰਾ ਨਾਮ ਮਰੀ ਗੰਡੂਆ, ਜ਼ਿਲ੍ਹਾ ਪ੍ਰਧਾਨ BKU Ugrahan.
Gandua ਸਾਹਿਬ, ਜਿਹੜਾ ਸ਼ੁਭਕਰਨ ਦੀ ਮੌਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸ਼ੁਭਕਰਨ ਦੀ ਮੌਤ ਹੋਈ ਹੈ ਜਿਹੜੀ, ਬਹੁਤ ਦੁੱਖ ਭਰੀ ਮੌਤ ਹੋਈ ਹੈ। ਦੋ ਭੈਣਾਂ ਦਾ ਭਾਈ ਚਲਿਆ ਗਿਆ ਤੇ ਸਰਕਾਰ ਦੇ ਜ਼ਬਰ ਨਾਲ ਚਲਿਆ ਗਿਆ। ਸ਼ਹੀਦੀਆਂ ਪਹਿਲਾਂ ਵੀ ਲੋਕਾਂ ਦੀਆਂ ਬਹੁਤ ਪਈਆਂ ਨੇ। ਸਿਰ ਦੇ ਵਿੱਚ ਦੀ ਗੋਲੀ ਕੱਢਣਾ, ਅਸੀਂ ਕੇਂਦਰ ਸਰਕਾਰ ਦੀ ਤੇ ਖੱਟੜ ਸਰਕਾਰ ਦੀ ਬਹੁਤ ਜ਼ੋਰ ਨਾਲ ਨਿੰਦਿਆ ਕਰਦੇ ਹਾਂ ਵੀ ਐਸ ਲੋਟ ਜੇ ਤੁਸੀਂ ਆਪਦੇ ਦੇਸ਼ ਦੇ ਨੌਜਵਾਨ ਗੱਭਰੂਆਂ ਨੂੰ ਮਾਰਨ ਲੱਗੇ, ਕਿਹਦੇ ਸਿਰ ਤੇ ਰਾਜ ਕਰੋਗੇ ਤੁਸੀਂ? ਕੀ ਇਹ ਸਰਕਾਰ ਐ ਤੁਸੀਂ ਈਗੋ ਵਾਲੀ ਸਰਕਾਰ ਕਹਾਉਂਦੇ ਹੋ ਵੀ ਦੇਸ਼ ਦੇ, ਪੰਜਾਬ ਦੇ ਖਾਸ ਕਰਕੇ ਗੱਭਰੂਆਂ ਨੂੰ ਗੋਲੀਆਂ ਨਾਲ ਭੁੰਨ ਕੇ, ਕਿਹੜੀ ਜਮਹੂਰੀਅਤ ਹੈ ਤੁਹਾਡੇ ਦੇਸ਼ ਦੇ ਵਿੱਚ ਮੋਦੀ ਜੀ, ਜਿਹੜੇ ਤੁਸੀਂ ਸੱਤਾ ਦੇ ਆਨੰਦ ਮਾਣ ਰਹੇ ਹੋ ਤੇ ਲੋਕਾਂ ਦੇ ਉੱਤੇ ਜ਼ਬਰ ਕਮਾ ਰਹੇ ਹੋ? ਕੀ ਕੋਈ ਲੋਕ, ਪੰਜਾਬ ਦੇ ਲੋਕ ਐਂ ਦਬ ਜਾਣਗੇ? ਜੇ ਐਂ ਕੁਛ ਅਸਲੇ ਨਾਲ ਤੇ ਕੁੱਟ ਕੇ ਦੱਬਣੇ ਹੁੰਦੇ ਲੋਕ, ਤਾਂ ਅੰਗਰੇਜ਼ਾਂ ਕੋਲੇ ਬਹੁਤ ਕੁਛ ਸੀ। ਉਹਨਾਂ ਕੋਲੇ ਸੂਰਜ ਨਹੀਂ ਚੜ੍ਹਦਾ ਸੀ ਉਹਨਾਂ ਦੇ ਰਾਜ ਵੇਲੇ। ਸੂਰਜ ਵੀ ਚੜ੍ਹਵਾਇਆ ਤੇ ਅੰਗਰੇਜ਼ਾਂ ਸਰਕਾਰ ਨੂੰ ਜਵਾਬ ਵੀ ਦਿੱਤਾ ਪੰਜਾਬ ਦੇ ਲੋਕਾਂ ਨੇ। ਕਿੱਥੇ ਨੇ ਪੰਜਾਬ ਦੇ ਅੰਗਰੇਜ਼ ਹੁਣ? ਇਸ ਕਰਕੇ ਇਹ ਈਗੋ ਤੋਂ ਮੋਦੀ ਦੀ ਸਰਕਾਰ ਬਾਹਰ ਆਵੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਥੀ ਸਾਡੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦੇ ਹਮਾਇਤ ਲਈ ਨਹੀਂ, ਉਹਨਾਂ ਦੇ ਜ਼ਬਰ ਹੋਏ ਦੀ ਨਿੰਦਿਆ ਕਰਦੇ ਹਾਂ ਅਸੀਂ ਵੀ ਸਾਡੀਆਂ ਮੰਗਾਂ ਸਾਂਝੀਆਂ ਨੇ। ਠੀਕ ਆ, ਉਹ ਗੈਰ ਰਾਜਨੀਤਿਕ ਤਿੰਨ ਚਾਰ ਜਥੇਬੰਦੀਆਂ ਬਾਰਡਰਾਂ ਤੇ ਬਾਗੀਆਂ, ਜਿੱਡੀ ਵੱਡੀ ਇਹ ਲੜਾਈ ਹੈ, ਜਿੱਡੀ ਵੱਡੀ ਇਹ ਤਾਕਤ ਹੈ, ਇਸ ਕਰਕੇ ਇਹ ਸਾਰੇ ਸੰਯੁਕਤ ਮੋਰਚੇ ਨੂੰ ਨਾਲ ਲੈ ਕੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੇ ਲੋਕਾਂ ਨਾਲ ਤੈਅ ਕਰਕੇ ਕੇਂਦਰ ਸਰਕਾਰ ਨੂੰ ਕੁੱਟਿਆ ਜਾ ਸਕਦਾ ਹੈ। ਇਸ ਕਰਕੇ ਇਹ ਜ਼ਬਰ ਦੀ ਸਖਤ ਨਿੰਦਿਆ ਕਰਦੇ ਹਾਂ ਅਸੀਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਜਥੇਬੰਦੀ ਤੁਹਾਡੇ ਨਜ਼ਰੀਏ ਦੇ ਲਈ, ਤੁਹਾਡੇ ਮੀਡੀਆ ਰਾਹੀਂ ਇਹ ਆਉਂਦਾ ਹੈ ਕਿ ਬਹੁਤ ਵੱਡੀ ਜਥੇਬੰਦੀ। ਅਸੀਂ ਨਹੀਂ ਵੱਡੇ ਜਥੇਬੰਦੀ ਮੰਨਦੇ। ਅਸੀਂ ਕਹਿੰਦੇ ਆ ਵੀ ਅਸੀਂ ਕੁੱਲ ਜਥੇਬੰਦੀ ਨਾਲ ਤਾਲਮੇਲ ਕਰਕੇ ਅਸੀਂ ਵੱਡਾ ਸੰਘਰਸ਼ ਕਰਨਾ ਚਾਹੁੰਦੇ ਹਾਂ। ਤੇ ਦਿੱਲੀ ਦੀ ਸਰਕਾਰ ਨੂੰ ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੀ ਦਿੱਲੀ ਸਰਕਾਰ ਦੇ ਬਾਰਡਰਾਂ ਤੇ ਅੱਜ ਇਹ ਪ੍ਰਦਰਸ਼ਨ ਹੋ ਰਹੇ ਨੇ। ਆ ਜਿਹੜੇ WTO ਦੇ ਬੁੱਤ ਲੱਗੇ ਹੋਏ ਨੇ, ਇਹਨਾਂ ਨੂੰ ਸਾੜ ਰਹੇ ਨੇ ਲੋਕ, ਨਾਲ ਇਹ ਗੁੱਸਾ ਦਿਖਾ ਰਹੇ ਨੇ, ਨਾਲ ਜ਼ਬਰ ਦਾ ਗੁੱਸਾ ਦਿਖਾ ਰਹੇ ਨੇ। ਆਹ ਤਾਕਤ ਨਿੱਕੀ ਮੋਟੀ ਇਕੱਠੀ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਨੂੰ ਵੱਡਾ ਜਵਾਬ ਦਿੱਤਾ ਜਾ ਸਕਦਾ ਹੈ।
ਕੀ ਨਾਮ ਆ?
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ।
ਪਟਾਲ ਸਾਹਿਬ, ਅੱਜ ਦਾ ਜਿਹੜਾ ਇਕੱਠ ਆ ਉਹ ਕੀ ਦਰਸਾਉਂਦਾ ਤੇ ਕਿਸਾਨ ਜਥੇਬੰਦੀਆਂ ਵੱਲ ਨੂੰ ਅੱਡੋ ਪਾਟੀ ਹੋਣ ਦੇ ਦੋਸ਼ ਲਾਏ ਜਾਂਦੇ, ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਹੈ ਵੀ ਕਿਸਾਨ ਜਥੇਬੰਦੀਆਂ ਵੱਖਰੀਆਂ ਹੋ ਗਈਆਂ, ਅੱਡ ਹੋ ਗਈਆਂ, ਇਹ ਬੇਬੁਨਿਆਦ ਗੱਲ ਹੈ। ਬੇਬੁਨਿਆਦ ਇਸ ਕਰਕੇ ਹੈ ਕਿ 400 ਜਥੇਬੰਦੀਆਂ ਚੋਂ ਜਿਹੜੀਆਂ ਅੱਡ ਅੱਡ ਸਮਝਦੀਆਂ ਨੇ, ਪਹਿਲਾਂ ਵੀ ਦਿੱਲੀ ਦੇ ਵਿੱਚ ਜੇ ਅਸੀਂ ਕਹਿ ਲਈਏ ਵੀ ਤਾਲਮੇਲ ਜਿਹੜੇ ਪ੍ਰੋਗਰਾਮ ਹੈ ਉਹ ਹੁੰਦੇ ਰਹੇ ਹੈ। ਜੇ ਕਹਿ ਲਓ ਵੀ ਪੰਜਾਬ ਦੀਆਂ 35 ਜਥੇਬੰਦੀਆਂ, ਪੰਧੇਰ ਦੀ ਵੱਖ ਜਥੇਬੰਦੀ, ਉਗਰਾਹਾਂ ਦੀ ਵੱਖ ਜਥੇਬੰਦੀ, ਸਾਰੀਆਂ ਤਾਲਮੇਲਵੇਂ ਪ੍ਰੋਗਰਾਮ ਕਰਦੀਆਂ ਰਹੀਆਂ ਨੇ ਤੇ ਘੋਲ ਨੂੰ ਜਿੱਤ ਤੱਕ ਲੈ ਕੇ ਗਈਆਂ ਨੇ। ਇਸ ਕਰਕੇ ਜਿਹੜੀ ਫੁੱਟ ਪੈਣ ਵਾਲੀ ਗੱਲ ਹੈ, ਇਹਦਾ ਕੋਈ ਆਧਾਰ ਨਹੀਂ, ਕੋਈ ਮਤਲਬ ਨਹੀਂ।
ਹੋਣ ਵਾਲੀ ਲੜਾਈ ਜਿਹੜੀ ਆ ਉਹ ਇਕੱਠੇ ਹੋ ਕੇ ਲੜੀ ਜਾਊਗੀ?
ਦੇਖੋ, ਅਸੀਂ 12 ਤਰੀਕ ਨੂੰ ਬਰਨਾਲੇ ਦੀ ਧਰਤੀ ਤੋਂ ਜਿਹੜਾ ਮੋਰਚਾ ਲੜ ਰਿਹਾ ਹੈ, ਉਹ ਬਾਈਆਂ ਨੂੰ ਬੇਨਤੀ ਕੀਤੀ ਸੀ ਵੀ ਸਰਕਾਰ ਦੀ ਨੀਤ ਸਾਫ਼ ਨਹੀਂ, ਇਸ ਕਰਕੇ ਤੁਹਾਨੂੰ ਵਿਚਾਰ ਕੇ ਜਿਹੜਾ ਫੈਸਲਾ ਉਹ ਕਰਨਾ ਚਾਹੀਦਾ ਹੈ। ਤੇ 13 ਤਰੀਕ ਨੂੰ ਜਦੋਂ ਇੱਥੋਂ ਦੀ ਸੈਂਟਰ ਸਰਕਾਰ ਦੇ ਕਹਿਣ ਤੇ ਖੱਟਰ ਸਰਕਾਰ ਨੇ ਜਿਹੜਾ ਬੇਮਨੁੱਖੀ ਵਰਤਾਅ ਉਹਨਾਂ ਨਾਲ ਕੀਤਾ ਹੈ, ਉਦੋਂ ਅਸੀਂ 14 ਤਰੀਕ ਨੂੰ ਐਮਰਜੈਂਸੀ ਮੀਟਿੰਗ ਸੱਦੀ। ਮੀਟਿੰਗ ਸੱਦਣ ਤੋਂ ਬਾਅਦ 15 ਨੂੰ ਰੋਸ ਜ਼ਾਹਰ ਕੀਤਾ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਲੜਾਈ ਦੇ ਮੈਦਾਨ 'ਚ ਹਾਂ। ਤੇ ਅਸੀਂ ਇਸ ਲੜਾਈ ਨੂੰ ਐ ਸਮਝਦੇ ਹਾਂ ਵੀ ਇਹ ਸਾਰੇ ਕਿਸਾਨਾਂ ਦੀ ਸਾਂਝੀਆਂ ਮੰਗਾਂ ਨੇ, ਸਾਂਝੀ ਲੜਾਈ ਹੈ। ਇਸ ਕਰਕੇ ਜਿਵੇਂ ਪਹਿਲਾਂ ਤਾਲਮੇਲ ਕਰਕੇ ਚੱਲਦੇ ਰਹੇ ਹਾਂ, ਅਸੀਂ ਉਸ ਗੱਲ ਦੇ ਮੁਦਈ ਹਾਂ, ਅੱਜ ਵੀ ਤਾਲਮੇਲ ਕਰਕੇ ਲੜਾਂਗੇ ਤੇ ਜਿੱਤ ਤੱਕ ਲੈ ਕੇ ਜਾਵਾਂਗੇ।